ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਆਖਰ ਮੋਦੀ ਤੇ ਸ਼ਾਹ ਨੂੰ ਯਾਦ ਆ ਹੀ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਫੋਨ ਕਰ ਲਈਏ। ਕੱਲ੍ਹ ਉਹਨਾਂ ਨੇ ਫੋਨ ਕੀਤਾ ਤੇ ਮਦਦ ਦੇਣ ਦਾ ਭਰੋਸਾ ਦਵਾਇਆ। ਉੱਧਰੋਂ ਸ਼ਿਵਰਾਜ ਚੌਹਾਨ ਜਿਹੜੇ ਖੇਤੀਬਾੜੀ ਮੰਤਰੀ ਹੈ, ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦਾ ਗੇੜਾ ਕੱਢ ਕੇ ਆਊਂਗਾ ਤੇ ਦੇਖੂੰਗਾ ਵੀ ਕੀ ਕੁਛ ਹੋਇਆ ਹੈਗਾ। ਪਰ ਦੂਜੇ ਪਾਸੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਬੜੀ ਮਾੜੀ ਘਟਨਾ ਹੈ ਕਿ ਅਫਗਾਨਿਸਤਾਨ ਦੇ ਵਿੱਚ ਬਹੁਤ ਭਿਅੰਕਰ ਤੂਫਾਨ ਆਪਣੇ ਭੁਚਾਲ ਆਇਆ ਅਤੇ ਭੁਚਾਲ ਕਰਕੇ ਉੱਥੇ ਅੱਠ ਸੌ ਬਾਰਾਂ ਬੰਦੇ ਮਾਰੇ ਗਏ ਅਤੇ ਅਠਾਈ ਸੌ ਤੋਂ ਵੱਧ ਲੋਕ ਜ਼ਖਮੀ ਹੋਏ ਹੈ। ਉਹਨਾਂ ਦੇ ਲਈ ਤੁਰੰਤ ਰਾਹਤ ਭਾਰਤ ਸਰਕਾਰ ਨੇ ਭੇਜੀ ਹੈ। ਸਾਨੂੰ ਇਹ ਗੱਲ ਬੁਰੀ ਨਹੀਂ ਲੱਗੀ, ਬਲਕਿ ਚੰਗੀ ਲੱਗੀ ਹੈ ਵੀ ਜੇ ਕਿਤੇ ਕੋਈ ਇਨਸਾਨਾਂ ਨੂੰ ਲੋੜ ਹੈ ਰਾਹਤ ਦੀ ਤਾਂ ਉਹ ਦਿੱਤੀ ਜਾ ਰਹੀ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਗਜ਼ਾ ਨੂੰ ਵੀ ਰਾਹਤ ਭੇਜੋ ਤੁਸੀਂ ਅੰਤਰਰਾਸ਼ਟਰੀ ਤੌਰ 'ਤੇ ਦਬਾਅ ਬਣਾ ਕੇ, ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਤੁਸੀਂ ਪੰਜਾਬ ਨੂੰ ਰਾਹਤ ਨਾ ਭੇਜੋ। ਇਹਦਾ ਮਤਲਬ ਇਹ ਨਹੀਂ ਹੈ। ਤੁਸੀਂ ਸਿਰਫ ਫੋਨ ਕਰਕੇ ਸਾਰ ਲਿਆ, ਰਾਹਤ ਹਾਲੇ ਤੱਕ ਕੋਈ ਨਹੀਂ ਭੇਜ ਰਹੇ ਤੁਸੀਂ, ਕਿਸੇ ਤਰ੍ਹਾਂ ਦਾ ਕੁਛ ਸਹਾਇਤਾ ਨਹੀਂ ਫੜ ਕਰ ਰਹੇ ਅਤੇ ਤੁਸੀਂ ਕੁਛ ਬਾਂਹ ਫੜ ਨਹੀਂ ਰਹੇ ਪੰਜਾਬੀਆਂ ਦੀ ਜਿਹੜੇ ਹੜ੍ਹਾਂ 'ਚ ਡੁੱਬੇ ਹੋਏ ਹੈ। ਅਤੇ ਚੰਗਾ ਇਹ ਹੁੰਦਾ ਕਿ ਭਾਰਤ ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਦੇਸ਼ ਦੇ ਅੰਦਰ ਜਾਂ ਵਿਦੇਸ਼ ਦੇ ਅੰਦਰ ਜਿੱਥੇ ਕਿਤੇ ਅਜਿਹੀ ਇਨਸਾਨੀ ਮਦਦ ਦੀ ਲੋੜ ਪੈਂਦੀ ਹੈ, ਉੱਥੇ ਖੜ੍ਹੇ। ਭਾਰਤ ਦੇ ਇਹ ਰਿਕਾਰਡ ਰਹੇ ਹੈਗੇ ਅਤੇ ਉਹਨਾਂ ਰਿਕਾਰਡ ਦੇ ਵਿੱਚ ਇਹ ਨਹੀਂ ਹੈਗਾ ਵੀ ਆਪਣੇ ਦੇਸ਼ ਦੇ ਅੰਦਰ ਤੁਸੀਂ ਬਲੈਕਮੇਲਿੰਗ ਦੇ ਤੌਰ 'ਤੇ ਜਿਹੜਾ ਪੀ ਐਮ ਕੇਅਰ ਫੰਡ ਬਣਾਇਆ ਸੀਗਾ ਮੋਦੀ ਸਾਹਿਬ ਨੇ, ਉਹ ਉਹਦੇ ਨਾਲ ਬਲੈਕਮੇਲਿੰਗ ਕਰਦੇ ਸੀ ਵੀ ਕਿਹੜੇ ਸੂਬੇ ਨੂੰ ਪੈਸੇ ਦੇਣੇ ਆ, ਕਿਹੜੇ ਨੂੰ ਨਹੀਂ ਦੇਣੇ, ਕਿੰਨੇ ਦੇਣੇ ਆ, ਕਿੰਨੇ ਨਹੀਂ ਦੇਣੇ, ਘੱਟ ਦੇਣੇ ਆ, ਵੱਧ ਦੇਣੇ ਆ। ਇਹ ਬਲੈਕਮੇਲਿੰਗ ਤੌਰ 'ਤੇ ਨਾ ਵਰਤੇ ਜਾਣ। ਇਨਸਾਨੀ ਮਦਦ ਤਾਂ ਇਨਸਾਨੀ ਮਦਦ ਹੁੰਦੀ ਹੈਗੀ। ਅਤੇ ਨਾਲ ਦੀ ਨਾਲ ਦੂਸਰੀ ਗੱਲ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਵੀ ਜਿਹੜੇ ਬੀ ਜੇ ਪੀ ਦੇ ਆਗੂ ਹੈ, ਉਹਨਾਂ ਨੇ ਇਹ ਹੜ੍ਹਾਂ ਤੋਂ ਪਹਿਲਾਂ ਇੱਕ ਡਰਾਮਾ ਸ਼ੁਰੂ ਕੀਤਾ ਹੋਇਆ ਸੀ ਵੀ ਮੋਦੀ ਜੀ ਦੇ ਜਿਹੜੀਆਂ ਸਕੀਮਾਂ ਨੇ ਲੋਕਾਂ 'ਚ ਦੱਸਣੀਆਂ ਨੇ, ਲੜਾਈ ਝਗੜੇ ਕਰਦੇ ਸੀ ਕਾਂਗਰਸੀਆਂ ਨਾਲ, ਦੂਜਿਆਂ ਨਾਲ। ਅਤੇ ਉਹ ਜਦੋਂ ਹੜ੍ਹ ਆਏ ਤਾਂ ਕਹਿੰਦੇ ਵੀ ਉਹ ਅਸੀਂ ਬੰਦ ਕਰਤਾ ਆਪਣਾ ਪ੍ਰੋਗਰਾਮ। ਵੈਸੇ ਜੇ ਬੰਦ ਨਾ ਕਰਦੇ ਤਾਂ ਚੰਗੀ ਗੱਲ ਇਹ ਸੀ ਵੀ ਉਹ ਛਿੱਤਰ ਖਾਂਦੇ ਲੋਕਾਂ ਤੋਂ ਵੀ ਤੁਸੀਂ ਇੱਥੇ ਆ ਕੇ ਮੋਦੀ ਦਾ ਪ੍ਰਚਾਰ ਕਰਨ, ਮੋਦੀ ਕੀ ਕਰ ਰਿਹਾ ਸਾਡੇ ਪੰਜਾਬ ਲਈ ਅਤੇ ਸਰਕਾਰ ਤੁਹਾਡੀ ਕੀ ਕਰ ਰਹੀ ਹੈ ਪੰਜਾਬ ਵਾਸਤੇ। ਤਾਂ ਉਹਨਾਂ ਨੇ ਆਪਣੀ ਚਮੜੀ ਬਚਾ ਲਈ ਇਸ ਗੱਲ ਦੇ ਨਾਲ, ਇਸ ਬਹਾਨੇ ਨਾਲ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬਿਹਾਰ ਦੇ ਵਿੱਚ ਜਿਹੜੀ ਸਪੈਸ਼ਲ ਰਿਵੀਜ਼ਨ ਹੋ ਰਹੀ ਹੈ ਵੋਟਰ ਸੂਚੀਆਂ ਦੀ, ਉਹਦੇ 'ਚ ਕੱਲ੍ਹ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਤੁਸੀਂ ਜਿਹੜਾ ਉੱਥੇ ਸੁਪਰੀਮ ਕੋਰਟ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਕਹਿ ਤਾ, ਚੋਣ ਕਮਿਸ਼ਨ ਨੇ ਵੀ ਅਸੀਂ ਹੁਣ ਤੋਂ ਬਾਅਦ ਵੀ ਜਿਹੜੇ ਇਤਰਾਜ਼ ਤੇ ਉਹ ਨੇ ਉਹ ਲੈਂਦੇ ਰਹਾਂਗੇ ਜਦੋਂ ਤੱਕ ਨੋਮੀਨੇਸ਼ਨਾਂ ਫਾਈਲ ਨਹੀਂ ਹੁੰਦੀਆਂ ਉਸ ਡੇਟ ਤੱਕ।
ਸਾਨੂੰ ਇਹ ਲੱਗਦਾ ਵੀ ਇਹ ਖਤਰੇ ਵਾਲੀ ਗੱਲ ਹੀ ਹੈ ਤੇ ਕਈ ਸਾਰੇ ਜਿਹੜੇ ਬੀਜੇਪੀ ਦੇ ਲੋਕਾਂ ਦੇ ਅਖੀਰੀ ਦਿਨਾਂ ਦੇ ਵਿੱਚ ਲੈ ਲੈਣੇ, ਉਹਨਾਂ ਦੇ ਕਿਸੇ ਨੇ ਚੈਲੰਜ ਨਹੀਂ ਕਰਨਾ ਤੇ ਵੋਟਾਂ ਪਵਾ ਲੈਣੀਆਂ ਨੇ, ਸਾਨੂੰ ਇਹ ਵੀ ਲੱਗਦਾ। ਦੂਜਾ ਇਹ ਲੱਗਦਾ ਸੁਪਰੀਮ ਕੋਰਟ ਨੇ ਚੁਸਤੀ ਚਲਾਕੀ ਦੇ ਨਾਲ, ਮੈਂ ਮੈਨੂੰ ਐਡੀ ਵੱਡੀ ਸੰਸਥਾ ਬਾਰੇ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਗੱਲ ਇਹ ਹੈ ਵੀ ਸੱਚ ਇਹ ਹੈ, ਮੁੱਦਾ ਉਹਨਾਂ ਕੋਲ ਗਿਆ ਸੀਗਾ ਵੀ ਜਿਹੜੀ ਇਹ ਐਕਸਰਸਾਈਜ਼ ਹੈ ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ ਇਹ ਐਕਸਰਸਾਈਜ਼, ਉਹਦਾ ਕੋਈ ਕਿਤੇ ਤਰੀ ਤੌਰ ਤਰੀਕਾ ਨਹੀਂ ਵੀ ਕਿਉਂ ਲੋੜ ਪਈ ਇਹਦੀ, ਕੀ ਗੱਲ ਹੈ। ਦੂਜਾ ਇਹ ਵੀ ਜੋ ਉਹ ਕਰਿਆ ਤਾਂ ਉਹਦੇ ਉਲਟ ਹੋ ਰਿਹਾ ਹੈ। ਤੀਜਾ ਇਹ ਵੀ ਆਮ ਉੱਨੀ ਸੌ ਬਵੰਜਾ ਤੋਂ ਲੈ ਕੇ ਵੋਟਾਂ ਬਣਾਉਣਾ ਕਮਿਸ਼ਨ ਦਾ ਕੰਮ ਹੈ, ਮੇਰੀ ਵੋਟ ਬਣਨੀ ਹੈ, ਮੇਰਾ ਕੰਮ ਨਹੀਂ ਹੈ। ਕਮਿਸ਼ਨ ਮੇਰੇ ਕੋਲ ਆਵੇ, ਮੈਂ ਜਿਹੜੇ ਫਾਰਮ ਕਹੂਗਾ ਮੈਂ ਭਰ ਦੂੰਗਾ, ਮੈਂ ਦੇ ਦੂੰਗਾ ਤੇ ਸਾਈਨ ਕਰ ਦੂੰਗਾ, ਉਹਦਾ ਕੰਮ ਹੈ, ਜ਼ਿੰਮੇਵਾਰੀ ਉਹਦੀ ਹੈ। ਉਹਨੇ ਜ਼ਿੰਮੇਵਾਰੀ ਲੋਕਾਂ ਤੇ ਪਾਤੀ ਵੀ ਤੁਸੀਂ ਫਾਰਮ ਭਰੋਗੇ, ਆਹ ਕਰੋਗੇ ਤਾਂ ਤੁਹਾਡੀ ਬਣੂਗੀ, ਨਹੀਂ ਨਹੀਂ ਬਣਦੀ, ਬਸ ਜਿਹੜੀ ਲੋਕਾਂ ਤੇ ਸਿੱਟਤੀ ਜ਼ਿੰਮੇਵਾਰੀ। ਦੂਜੀ ਗੱਲ ਇਹ ਕਿ ਜਿਹੜੀ ਮੇਰੀ ਮੈਂ ਨਾਗਰਿਕ ਹਾਂ ਕਿ ਨਹੀਂ ਹਾਂ, ਇਹ ਜ਼ਿੰਮੇਵਾਰੀ ਚੋਣ ਕਮਿਸ਼ਨ ਦੀ ਨਹੀਂ ਹੈ ਇਹਨੂੰ ਤੈਅ ਕਰਨਾ, ਇਹ ਜ਼ਿੰਮੇਵਾਰੀ ਜਿਹੜੀ ਹੈ ਗ੍ਰਹਿ ਮੰਤਰਾਲਿਆ ਦੀ ਹੈ, ਇਹ ਕੰਮ ਉਹਨੇ ਫੜ ਲਿਆ। ਹੁਣ ਜਦੋਂ ਮੇਰੀ ਨਾਗਰਿਕਤਾ ਸ਼ੱਕੀ ਹੋ ਗਈ, ਉਹਦੇ 'ਚ ਲਿਖਿਆ ਜਿਹੜੀ ਚਿੱਠੀ ਕੱਢੀ ਚੋਣ ਕਮਿਸ਼ਨ ਨੇ, ਉਹਦੇ 'ਚ ਲਿਖਿਆ ਵੀ ਜਦੋਂ ਮੇਰੀ ਨਾਗਰਿਕਤਾ ਸ਼ੱਕੀ ਹੋ ਗਈ ਤਾਂ ਮੇਰਾ ਇਹ ਰਿਪੋਰਟ ਕਰੀ ਜਾਊਗੀ ਨਾਗਰਿਕਤਾ ਕਾਨੂੰਨ ਦੇ ਤਹਿਤ ਸੰਬੰਧਿਤ ਅਧਿਕਾਰੀਆਂ ਕੋਲ, ਤੇ ਇਹਦਾ ਮਤਲਬ ਹੈ ਮੇਰੇ ਤੋਂ ਸਾਰਾ ਕੁਝ ਹੋਰ ਵੀ ਖੋਹਿਆ ਜਾਊਗਾ, ਕੱਲਾ ਕੱਲੀ ਵੋਟ ਹੀ ਨਹੀਂ ਖੋਹੀ ਜਾਊਗੀ। ਉਹਨਾਂ ਗੱਲਾਂ ਦੇ ਉੱਤੇ ਸੁਪਰੀਮ ਕੋਰਟ ਨੇ ਕੰਨ ਹੀ ਨਹੀਂ ਧਰਿਆ। ਦਾ ਮਤਲਬ ਹੈ ਵੀ ਇਹ ਸਾਰੇ ਦੇਸ਼ ਦੇ ਵਿੱਚ ਹੁਣ ਬਿਨਾਂ ਰੋਕ ਟੋਕ ਦੇ ਅਜਿਹੀ ਐਕਸਰਸਾਈਜ਼ ਚੱਲੂਗੀ ਤੇ ਲੋਕ ਫਾਹੇ ਟੰਗੇ ਜਾਣੇ ਹੈ, ਇਹ ਅਸੀਂ ਸਮਝਦੇ, ਸਾਨੂੰ ਐਂ ਲੱਗਦਾ ਹੈ। ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਅਗਲੀ ਕਰਨੀ ਹੈ ਦੋਸਤੋ, ਵੀ ਕੱਲ੍ਹ ਤੇ ਪਰਸੋਂ ਉੱਥੇ ਚੀਨ ਦੇ ਵਿੱਚ, ਚੀਨ ਦਾ ਜਿਹੜਾ ਤਿਆਨਜਿਨ ਚੌਂਕ ਹੈ, ਤਿਆਨਜਿਨ ਸ਼ਹਿਰ ਹੈਗਾ ਜਿਹੜਾ, ਉੱਥੇ ਜਿਹੜੀ ਐਸ ਸੀ ਓ ਦੀ ਸਿਖਰ ਵਾਰਤਾ ਹੋਈ ਹੈ। ਉੱਥੇ ਰੂਸ, ਚੀਨ, ਭਾਰਤ ਸਮੇਤ ਹੋਰ ਬਹੁਤ ਸਾਰੇ ਦੇਸ਼ ਸ਼ਾਮਲ ਸੀ, ਪਾਕਿਸਤਾਨ ਵੀ ਉੱਥੇ ਸ਼ਾਮਲ ਸੀਗਾ। ਪਹਿਲੀ ਗੱਲ ਤਾਂ ਵੀ ਉਸ ਦੇ ਵਿੱਚ ਚੀਨ ਦੇ ਰਾਸ਼ਟਰਪਤੀ ਜਿਹੜੇ ਹੈਗੇ ਹੈ ਸ਼ੀ ਜਿਨਪਿੰਗ, ਉਹਨਾਂ ਨੇ ਜਿਹੜੀਆਂ ਜਿਹੜੀ ਦਾਦਾਗਿਰੀ ਕਰਿਆ ਜਾ ਰਹੀ ਹੈ ਟਰੰਪ ਵੱਲੋਂ, ਉਸ ਦਾਦਾਗਿਰੀ ਤੇ ਧੌਂਸ ਦੀ ਰਾਜਨੀਤੀ ਦਾ ਵਿਰੋਧ ਕਰਿਆ ਡਟ ਕੇ, ਤੇ ਸੱਦਾ ਦਿੱਤਾ ਵੀ ਸਾਨੂੰ ਉਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਰਾਜਨੀਤਿਕ ਤੌਰ ਤੇ ਵੀ ਤੇ ਆਰਥਿਕਤਾ ਦੇ ਤੌਰ ਤੇ ਵੀ, ਤੇ ਇਹਦਾ ਸਾਰੇ ਦੇਸ਼ਾਂ ਨੇ ਇਸ ਗੱਲ ਦਾ ਸਮਰਥਨ ਕੀਤਾ ਹੈ। ਦੂਜਾ ਇਹ ਕਿ ਭਾਰਤ ਦਾ ਬੜਾ ਵੱਡਾ ਕੰਸਰਨ ਸੀਗਾ, ਜਦੋਂ ਪਿੱਛੇ ਇਹ ਮੀਟਿੰਗ ਹੋਈ ਸੀਗੀ ਤਾਂ ਉੱਥੇ ਸ਼੍ਰੀ ਰਾਜਨਾਥ ਸਿੰਘ ਗਏ ਸੀ, ਸਾਡੇ ਭਾਰਤ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ, ਉਹਨਾਂ ਨੇ ਜਿਹੜਾ ਸਾਂਝਾ ਮਤਾ ਸੀਗਾ ਉਹਦੇ ਤੇ ਸਾਈਨ ਕਰਨ ਤੋਂ ਨਾ ਕਰਤੀ ਸੀਗੀ, ਕਿਉਂਕਿ ਉਹਦੇ 'ਚ ਪਹਿਲਗਾਮ ਆਤੰਕੀ ਹਮਲੇ ਦੇ ਵਿੱਚ ਜਿਹੜੇ ਸਾਡੇ ਭਾਰਤੀ ਮਾਰੇ ਗਏ ਉਹਨਾਂ ਦੀ ਦਾ ਜ਼ਿਕਰ ਨਹੀਂ ਸੀਗਾ। ਇਸ ਵਾਰੀ ਇਸ ਵਾਰੀ ਸਾਂਝਾ ਮਤਾ ਜਿਹੜਾ ਹੋਇਆ, ਉਹਦੇ 'ਚ ਪਹਿਲਗਾਮ ਦੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨਾਲ ਵੀ ਹਮਦਰਦੀ ਹੈ ਤੇ ਪਹਿਲਗਾਮ ਦੇ ਆਤੰਕਵਾਦੀ ਹਮਲੇ ਦੀ ਨਿੰਦਾ ਵੀ ਹੈ, ਤੇ ਉਹਦੇ ਨਾਲ ਹੀ ਜਿਹੜੇ ਪਾਕਿਸਤਾਨ ਦੇ ਵਿੱਚ ਜਿਹੜੇ ਹੁੰਦੇ ਹੈ ਉੱਥੋਂ ਦੇ ਜ਼ਫਰ ਐਕਸਪ੍ਰੈਸ, ਉੱਥੋਂ ਦੀ ਟ੍ਰੇਨ 'ਤੇ ਹਮਲੇ ਹੋਏ ਹੈ, ਤੇ ਇਸੇ ਤਰ੍ਹਾਂ ਨਾਲ ਉੱਥੇ ਖੁਜ਼ਦਾਰ ਦੇ ਵਿੱਚ ਹਮਲੇ ਹੋਏ ਹੈ, ਲੋਕ ਮਾਰੇ ਗਏ ਹੈ। ਬੰਦੇ ਤਾਂ ਭਾਈ ਬੰਦੇ ਹੈ, ਚਾਹੇ ਇੱਧਰ ਮਾਰੇ ਗਏ ਚਾਹੇ ਉੱਧਰ ਮਾਰੇ ਗਏ, ਚਾਹੇ ਉਹ ਪਾਕਿਸਤਾਨੀਆਂ ਨੇ ਮਰਵਾਤੇ ਜਾਂ ਜਿਵੇਂ ਭਾਰਤ ਕਹਿੰਦਾ, ਜਾਂ ਉਹ ਜਿਵੇਂ ਕਹਿੰਦੇ ਆ ਵੀ ਉਹ ਪਾਕ ਇੰਡੀਅਨ ਨੇ ਮਰਵਾਏ ਹੈ, ਹੁਣ ਪਤਾ ਨਹੀਂ ਕਿਹਨੇ ਮਰਵਾਏ ਹੈ, ਪਰ ਜਿਹੜੇ ਵੀ ਬੰਦੇ ਮਰੇ ਹੈ ਉਹ ਦੁੱਖ ਤਾਂ ਉਹਨਾਂ ਲਈ ਪ੍ਰਗਟ ਕਰਨਾ ਹੀ ਬਣਦਾ ਹੈ, ਉਹ ਉਹਨਾਂ ਨੇ ਕੀਤਾ ਹੈਗਾ। ਸੋ ਉਹ 'ਚ ਪਾਕਿਸਤਾਨ ਦੇ ਵੀ ਦਸਤਖਤ ਹੈ ਉਸ ਮਤੇ ਦੇ ਉੱਤੇ, ਭਾਰਤ ਦੇ ਵੀ ਦਸਤਖਤ ਹੈ, ਬਾਕੀਆਂ ਦੇ ਵੀ ਹੈਗੇ ਹੈ। ਸੋ ਇਹ ਇੱਕ ਸਾਂਝਾ ਮਤਾ ਉਹਨਾਂ ਨੇ ਲਿਆਂਦਾ ਹੈ। ਤੇ ਨਾਲ ਦੀ ਨਾਲ ਇੱਕ ਗੱਲ ਹੋਰ, ਜਿਹੜਾ ਟਰੰਪ ਦਾ ਇੱਕ ਖਾਸ ਸਲਾਹਕਾਰ ਹੈਗਾ ਨਵੈਰੋ, ਉਸ ਦੇ ਪਿਛਲੇ ਚਾਰ ਪੰਜ ਦਿਨਾਂ ਤੋਂ ਬੜੇ ਬੜੇ ਵੱਡੇ ਬਿਆਨ ਆ ਰਹੇ ਹੈ। ਪਹਿਲਾ ਉਹਦਾ ਬਿਆਨ ਆਇਆ ਵੀ ਜਿਹੜਾ ਮੋਦੀ ਹੈ, ਜਿਹੜੀ ਯੂਕਰੇਨ ਦੇ ਵਿੱਚ ਲੜਾਈ ਚੱਲ ਰਹੀ ਹੈ, ਇਹ ਰਸ਼ੀਆ ਦੀ ਲੜਾਈ ਨਹੀਂ ਹੈ, ਇਹ ਮੋਦੀ ਦੀ ਲੜਾਈ ਹੈ, ਮੋਦੀਜ਼ ਵਾਰ ਉਹਨੇ ਕਿਹਾ। ਉਹਨੇ ਚਾਰ ਦਿਨ ਪਹਿਲਾਂ ਇਹ ਕਿਹਾ ਵੀ ਇਹ ਲੜਾਈ ਮੋਦੀ ਲੜ ਰਿਹਾ ਯੂਕਰੇਨ ਦੇ ਖਿਲਾਫ। ਕਿਉਂ? ਕਿਉਂਕਿ ਮੋਦੀ ਅਮਰੀਕਾ ਆਪਣੇ ਰੂਸ ਤੋਂ ਤੇਲ ਖਰੀਦਦਾ, ਤੇਲ ਦੇ ਉਹ ਪੈਸੇ ਲੈਂਦਾ ਤੇ ਹਥਿਆਰ ਉਹ ਕਰਕੇ ਤੇ ਉਹ ਉਹ ਲੜਾਈ ਕਰ ਰਿਹਾ ਉੱਥੇ, ਜਾਣੀ ਮੋਦੀ ਇਹ ਲੜਾਈ ਲੜ ਰਿਹਾ। ਮੋਦੀ ਨਾਲੋਂ ਜ਼ਿਆਦਾ ਤਾਂ ਚੀਨ ਲੈਂਦਾ, ਉਹਦੇ ਖਿਲਾਫ ਬੋਲਦੇ ਨਹੀਂ ਉਹ, ਕਿਉਂਕਿ ਚੀਨ ਪਿਆ ਹੋਇਆ ਉਹਨਾਂ ਨੂੰ ਬੁਰੀ ਤਰ੍ਹਾਂ ਨਾਲ। ਮੋਦੀ ਚੁੱਪ ਰਹਿੰਦਾ, ਇਸ ਕਰਕੇ ਉਹ ਮੋਦੀ ਤੇ ਇਹ ਅਸੀਂ ਮੋਦੀ ਦਾ ਬਚਾਅ ਨਹੀਂ ਕਰ ਰਹੇ, ਪਰ ਕਹਿਣਾ ਇਹ ਚਾਹੁੰਦੇ ਹਾਂ ਵੀ ਇਹ ਮੋਦੀ ਤੇ ਅਟੈਕ ਨਹੀਂ, ਭਾਰਤੀ ਲੋਕਾਂ ਤੇ ਅਟੈਕ ਹੈ ਇਹ। ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ ਸਾਡਾ, ਉਹਦੇ ਅਸੀਂ ਬਹੁਤ ਬਰਖਲਾਫ ਹਾਂ, ਦਿਨ ਰਾਤ ਬਰਖਲਾਫ ਹਾਂ, ਪਰ ਜੋ ਕੁਛ ਅਮਰੀਕਾ ਦੀ ਇਹ ਗੁੰਡਾਗਰਦੀ ਹੈ ਇਹਦੇ ਖਿਲਾਫ ਤਾਂ ਸਾਨੂੰ ਬੋਲਣਾ ਚਾਹੀਦਾ ਹੈ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਦੂਜਾ ਇਹ, ਉਹਨੇ ਕੱਲ੍ਹ ਇੱਕ ਹੋਰ ਨਵੀਂ ਗੱਲ ਛੱਡਤੀ ਵੀ ਜਿਹੜਾ ਇਹ ਤੇਲ ਖਰੀਦਦਾ ਭਾਰਤ, ਇਹਦਾ ਫਾਇਦਾ ਬ੍ਰਾਹਮਣੀਆਂ ਲੋਕਾਂ ਨੂੰ ਹੋ ਰਿਹਾ ਹੈ। ਬ੍ਰਾਹਮਣ ਲੋਕ, ਇਹ ਟਰੰਪ ਦਾ ਸਲਾਹਕਾਰ ਕਹਿ ਰਿਹਾ ਹੈ। ਸਾਨੂੰ ਇਹ ਪਤਾ ਹੈ, ਅਸੀਂ ਪਹਿਲਾਂ ਵੀ ਇੱਕ ਦਿਨ ਪਹਿਲਾਂ ਸਪਸ਼ਟ ਕੀਤਾ ਸੀਗਾ ਵੀ ਅਸੀਂ ਕਿਹੜੇ ਦੇਸ਼ ਤੋਂ ਤੇਲ ਖਰੀਦਣਾ, ਕਿਹੜੇ ਤੋਂ ਅਨਾਜ ਖਰੀਦਣਾ, ਕਿਹੜੇ ਤੋਂ ਕੋਈ ਚੀਜ਼ ਹੋਰ ਖਰੀਦਣੀ ਹੈ ਜਾਂ ਵੇਚਣੀ ਹੈ। ਇਹ ਸਾਡੇ ਭਾਰਤ ਦਾ ਐਕਸਕਲੂਸਿਵ ਹੱਕ ਹੈ, ਸਾਡਾ ਰਾਈਟ ਹੈ ਭਾਰਤ ਦੇਸ਼ ਦੇ ਤੌਰ 'ਤੇ, ਆਜ਼ਾਦ ਦੇਸ਼ ਦੇ ਤੌਰ 'ਤੇ, ਸਵਰਨ ਦੇਸ਼ ਦੇ ਤੌਰ 'ਤੇ। ਇਹ 'ਚ ਕੌਣ ਹੁੰਦਾ ਅਮਰੀਕਾ ਇਹ ਕਹਿਣ ਵਾਲਾ ਵੀ ਕਿੱਥੋਂ ਤੁਸੀਂ ਕੀ ਚੀਜ਼ ਖਰੀਦੋ ਤੇ ਕਿਹਨੂੰ ਕੀ ਵੇਚੋ? ਹਾਂ, ਉਹ ਅਸੀਂ ਕਿਵੇਂ ਉਹਦੀ ਵਰਤੋਂ ਕਰਦੇ ਹਾਂ, ਉਹਦੇ 'ਤੇ ਇਹ ਸਾਡੀ ਭਾਰਤੀ ਲੋਕਾਂ ਦੀ ਲੜਾਈ ਹੈ ਕਿ ਅਸੀਂ ਉਸ ਵਿਰੁੱਧ ਲੜੀਏ ਵੀ ਇਹਦਾ ਫਾਇਦਾ ਅੰਬਾਨੀਆਂ ਨੂੰ ਹੋ ਰਿਹਾ ਹੈ, ਦੂਜਿਆਂ ਨੂੰ ਹੋ ਰਿਹਾ ਹੈ, ਕਾਰਪੋਰੇਟ ਘਰਾਣਿਆਂ ਨੂੰ ਹੋ ਰਿਹਾ ਹੈ, ਇਹ ਸਾਡੀ ਲੜਾਈ ਹੈ। ਤੂੰ ਕੌਣ ਹੁੰਦਾ ਇਹਨੂੰ ਇਹ ਕਹਿਣ ਵਾਲਾ ਵੀ ਇਹ ਬ੍ਰਾਹਮਣਾਂ ਦਾ ਫਾਇਦਾ ਹੁੰਦਾ? ਬ੍ਰਾਹਮਣ ਤਾਂ ਵਿਚਾਰੇ ਬਹੁਤ ਸਾਰੇ ਆ ਜਿਹੜੇ ਭੁੱਖੇ ਮਰਦੇ ਆ, ਕੀ ਸਾਰੇ ਬ੍ਰਾਹਮਣਾਂ ਨੂੰ ਫਾਇਦਾ ਹੋ ਰਿਹਾ? ਕਾਰਪੋਰੇਟਾਂ ਦਾ ਨਾਂ ਕਿਉਂ ਨਹੀਂ ਲੈਂਦਾ? ਉਹ ਤਾਂ ਸੰਗ ਆਉਂਦੀ ਹੈ, ਕਿਉਂਕਿ ਤੁਸੀਂ ਉਹਨੂੰ ਕਾਰਪੋਰੇਟ ਘਰਾਣਾ ਕਰਕੇ ਉਸੇ ਅੰਬਾਨੀ ਨੂੰ ਉੱਥੇ ਟਰੰਪ ਆਪਣੇ ਉਹਦੇ 'ਤੇ ਸੱਦਦਾ ਹੈਗਾ, ਜਿਹੜੇ ਸਹੁੰ ਚੁੱਕ ਸਮਾਗਮ ਹੈ ਉਹਦੇ 'ਚ ਸੱਦਦਾ, ਉਹ ਪੈਸੇ ਦੇ ਕੇ ਉੱਥੇ ਟਿਕਟ ਲੈ ਕੇ ਉਹਦੇ ਨਾਲ ਭੋਜਨ ਕਰਕੇ ਆਉਂਦਾ ਟਰੰਪ ਦੇ ਨਾਲ। ਉਦੋਂ ਤੁਹਾਨੂੰ ਬ੍ਰਾਹਮਣ ਨਹੀਂ ਲੱਗਿਆ ਉਹ, ਜਾਂ ਕੁਝ ਹੋਰ ਨਹੀਂ ਲੱਗਿਆ, ਕਿਉਂਕਿ ਤੁਸੀਂ ਕਾਰਪੋਰੇਟਾਂ ਦੇ ਮਿੱਤਰ ਹੋ ਦੁਨੀਆ ਭਰ ਦਿਆਂ ਦੇ, ਤੇ ਅਸੀਂ ਕਾਰਪੋਰੇਟਾਂ ਦੇ ਵਿਰੁੱਧ ਹਾਂ, ਚਾਹੇ ਉਹ ਸਾਡੇ ਦੇਸ਼ ਦੇ ਹੈ। ਸਾਡੇ ਲਈ ਉਹ ਬ੍ਰਾਹਮਣ ਨਹੀਂ, ਸਾਡੇ ਲਈ ਉਹ ਕਾਰਪੋਰੇਟ ਨੇ, ਇੱਕ ਦੈਂਤ ਨੇ ਜਿਹੜੇ ਲੋਕਾਂ ਦਾ ਜਿਹੜਾ ਬਹੁਤ ਵੱਡਾ ਹਿੱਸਾ ਹੈ ਉਹ ਖਾ ਰਹੇ ਹੈ ਤੇ ਭਾਰਤ ਦੀ ਸਰਕਾਰ ਉਹਨਾਂ ਨੂੰ ਖੁਆ ਰਹੀ ਹੈ। ਸਾਡੀ ਲੜਾਈ ਹੈ। ਪਰ ਤੁਹਾ ਤੁਸੀਂ ਕਹੋ ਵੀ ਅਸੀਂ ਉੱਥੋਂ ਤੇਲ ਨਾ ਖਰੀਦੀਏ ਕਿਉਂਕਿ ਬ੍ਰਾਹਮਣਾਂ ਕੋਲ ਜਾਂਦਾ, ਇਹ ਇਹਦੇ ਅਸੀਂ ਬਿਲਕੁਲ ਹੀ ਬਰਖਲਾਫ ਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਜਵੇਦ ਅਖਤਰ ਜੀ ਦੀ ਦੇ ਨੇ ਬੰਗਾਲ ਦੇ ਵਿੱਚ ਉੱਥੋਂ ਦੀ ਜਿਹੜੀ ਬੰਗਾਲ ਉਰਦੂ ਅਕੈਡਮੀ ਹੈ ਉਹਦੇ 'ਚ ਇਕੱਤੀ ਅਕਤੂਬਰ, ਇਕੱਤੀ ਅਗਸਤ ਤੇ ਇੱਕ ਸਤੰਬਰ ਨੂੰ ਉਹਨਾਂ ਦੀ ਕਾਨਫਰੰਸ ਸੀ, ਉਹਦੇ 'ਚ ਬੋਲਣਾ ਸੀ। ਐਨ ਮੌਕੇ 'ਤੇ ਤੀਹ ਤਰੀਕ ਨੂੰ ਉਹ ਕੈਂਸਲ ਹੋ ਗਈ, ਕਿਉਂਕਿ ਉੱਥੇ ਕੁਛ ਮੁਸਲਮ ਅੱਤਵਾਦੀ ਜਥੇਬੰਦੀਆਂ, ਜਿਹੜੀਆਂ ਕੱਟੜ ਜਥੇਬੰਦੀਆਂ, ਅੱਤਵਾਦੀ ਮੈਂ ਨਾ ਕਹਾਂ, ਮੁਸਲਮ ਕੱਟੜ ਜਥੇਬੰਦੀਆਂ ਨੇ ਉਹਦਾ ਵਿਰੋਧ ਕਰਿਆ ਵੀ ਇਹ ਤਾਂ ਨਾਸਤਿਕ ਬੰਦਾ, ਇੱਥੇ ਤੁਸੀਂ ਕਿਉਂ ਸੱਦਿਆ। ਵੈਸੇ ਅਸੀਂ ਪੁੱਛਣਾ ਚਾਹੁੰਦੇ ਹਾਂ, ਹੁਣ ਬਹੁਤ ਸਾਰੇ ਜਿਹੜੇ ਭਾਰਤ ਦੇ ਚੰਗੇ ਲੋਕ ਹੈ, ਬੰਗਾਲ ਦੇ ਖਾਸ ਤੌਰ 'ਤੇ ਕਲਕੱਤੇ ਦੇ, ਉਹਨਾਂ ਨੇ ਇੱਕ ਚਿੱਠੀ ਬੰਗਾਲ ਦੀ ਮੁੱਖ ਮੰਤਰੀ ਨੂੰ ਕੱਢੀ ਹੈ। ਉਹ ਕੱਢਣ ਵਾਲਿਆਂ 'ਚ ਜੇ ਮੈਂ ਨਾਂ ਤੁਹਾਨੂੰ ਥੋੜ੍ਹੇ ਜਿਹੇ ਬੋਲ ਦਿਆਂ ਤਾਂ ਉਹ ਵੀ ਚੰਗਾ ਰਹੂਗਾ। ਅਤੇ ਉਹਨਾਂ ਦੇ ਵਿੱਚ ਜਿਹੜੇ ਨਾਂ ਨੇ ਉਹ ਜ਼ਹੀਰ ਅਨਵਰ, ਮੋਇਨੂਦੀਨ ਹਮੀਦ, ਜ਼ਾਹਿਦ ਹੁਸੈਨ ਜਿਹੜਾ ਹੈਗਾ, ਅਤੇ ਦੂਜਾ ਜਿਹੜਾ ਹੈਗਾ ਰਾਕੇਸ਼ ਝੁੰਝੁਣਵਾਲਾ, ਜੀਸ਼ਨ ਅਹਿਮਦ, ਸਮਿਤਾ ਚਾਂਦ, ਸਮੰਦਨ ਰੋਏ ਵਿਸ਼ਵਾਸ ਵਗੈਰਾ, ਕਿੰਨੇ ਹੀ ਲੰਬੇ ਚੌੜੇ। ਉਹਨਾਂ ਨੇ ਮੁੱਖ ਮੰਤਰੀ ਮਮਤਾ ਬੈਨਰਜੀ ਨੂੰ ਚਿੱਠੀ ਕੱਢੀ ਹੈ ਵੀ ਤੁਸੀਂ ਇਹ ਬਿਲਕੁਲ ਗਲਤ ਕੀਤਾ। ਇਹ ਕਿੱਥੇ ਲਿਖਿਆ ਵੀ ਬੰਗਾਲ ਦੀ ਜਿਹੜੀ ਉਰਦੂ ਅਕੈਡਮੀ ਉਹ ਮੁਸਲਮਾਨਾਂ ਦੀ ਹੈ? ਇਹ ਮੁਸਲਮਾਨਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਕੱਟੜ ਹੈ ਉਹਨਾਂ ਦਾ ਕੀ ਦਖਲਅੰਦਾਜ਼ੀ ਇਹਦੇ 'ਚ? ਇਹ ਤਾਂ ਭਾਸ਼ਾ ਦੀ ਹੈ। ਅਤੇ ਨਾਲੇ ਇਹ ਤਾਂ ਬੀਜੇਪੀ ਕਹਿੰਦੀ ਹੈ ਵੀ ਉਰਦੂ ਜਿਹੜੀ ਹੈ ਮੁਸਲਮਾਨਾਂ ਦੀ ਭਾਸ਼ਾ ਹੈ, ਪਰ ਲੋਕ ਨਹੀਂ ਕਹਿੰਦੇ। ਬਹੁਤ ਸਾਰੇ ਲੋਕ ਹੈ ਜਿਹੜੇ ਗੈਰ ਮੁਸਲਮ ਨੇ, ਇਸ ਭਾਸ਼ਾ 'ਚ ਲਿਖਦੇ ਹੈ, ਬੋਲਦੇ ਹੈ, ਪੜ੍ਹਦੇ ਹੈ ਅਤੇ ਬਹੁਤ ਸਾਰੀ ਪੋਇਟਰੀ ਉਹਨਾਂ ਨੇ ਰਚੀ ਹੋਈ ਹੈ। ਸਾਡੇ ਪੰਜਾਬ ਦੇ ਵਿੱਚ ਆਜ਼ਾਦ ਗੁਲਾਟੀ ਹੁੰਦੇ ਸੀ ਸਾਡੇ ਟੀਚਰ ਅੰਗਰੇਜ਼ੀ ਦੇ ਨਾਭੇ ਕਾਲਜ 'ਚ, ਉਹ ਬਹੁਤ ਆਲਾ ਦਰਜੇ ਦੇ ਪੋਇਟ ਸੀਗੇ ਸਾਡੇ ਉਰਦੂ ਦੇ ਉਹ। ਸੋ ਇਹ ਤੁਹਾਨੂੰ ਕਿਹਨੇ ਕਹਿ ਤਾ ਵੀ ਇਹ ਇਹ ਮੁਸਲਮਾਨਾਂ ਦੀ ਭਾਸ਼ਾ ਹੈ? ਇਹਦਾ ਮਤਲਬ ਹੈ ਬੀਜੇਪੀ ਅਤੇ ਉਹ ਕੱਟੜ ਮੁਸਲਮ ਇੱਕੋ ਥਾਂ 'ਤੇ ਖੜ੍ਹੇ ਹੈ, ਉਹਨਾਂ ਦੀ ਇੱਕੋ ਜਿਹੀ ਸੋਚ ਹੈ। ਉਹਨਾਂ ਨੇ ਚਿੱਠੀ ਇਹ ਲਿਖੀ ਹੈ ਵੀ ਇਹ ਤੁਸੀਂ ਬਿਲਕੁਲ ਗਲਤ ਕੀਤਾ।
ਇਹ ਤੁਹਾਨੂੰ ਨਹੀਂ ਸੀ ਚਾਹੀਦਾ। ਤੁਹਾਨੂੰ ਚਾਹੀਦਾ ਸੀ ਵੀ ਇਹ ਜਿਹੜੀ ਉਰਦੂ ਅਕੈਡਮੀ ਨੂੰ ਕਹੋ ਵੀ ਇਹ ਕੈਂਸਲ ਨਾ ਕਰੋ, ਇਹਨੂੰ ਆਰਗੇਨਾਈਜ਼ ਕਰੋ ਜਿਵੇਂ ਹੈਗੀ ਹੈ। ਪਰ ਤੁਸੀਂ ਇਹ ਟ੍ਰੇਨ ਛੱਡਤੀ ਤੇ ਇਹ ਤੁਹਾਡੇ ਤੇ ਦਾਗ ਲੱਗ ਗਿਆ ਵੀ ਤੁਸੀਂ ਜਿਹੜਾ ਹੈ ਉਹ ਕੱਟੜਵਾਦੀਆਂ ਦੇ ਅੱਗੇ ਝੁਕਦੇ ਹੋ ਤੇ ਤੁਹਾਡਾ ਜਿਹੜਾ ਸੈਕੂਲਰਿਜ਼ਮ ਹੈ ਉਹ ਬਹੁਤ ਫਿੱਕਾ ਹੈ ਕਿ ਤੁਸੀਂ ਇਹਨਾਂ ਕੱਟੜਵਾਦੀਆਂ ਦੇ ਅੱਗੇ ਝੁੱਕ ਕੇ ਤੁਹਾਨੂੰ ਉਹਨਾਂ ਨੂੰ ਖੁਸ਼ ਕਰਨਾ ਤੁਹਾਡੇ ਲਈ ਲੱਗਦਾ ਵੀ ਇਹ ਸੈਕੂਲਰਿਜ਼ਮ ਹੈ। ਸੈਕੂਲਰਿਜ਼ਮ ਇਹ ਨਹੀਂ ਹੈਗਾ। ਸੈਕੂਲਰਿਜ਼ਮ ਹੈ ਕਿ ਕੋਈ ਬੰਦਾ ਮੁਸਲਮ ਰਹੁ ਰੀਤਾਂ ਨੂੰ ਮੰਨਦਾ ਉਹ ਮੰਨੇ, ਹਿੰਦੂਆਂ ਨੂੰ ਮੰਨਦਾ ਉਹਨਾਂ ਨੂੰ ਮੰਨੇ, ਕੋਈ ਕਿਸੇ ਨੂੰ ਵੀ ਨਹੀਂ ਮੰਨਦਾ ਉਹ ਵੀ ਨਾ ਮੰਨੇ। ਤੇ ਤੁਹਾਨੂੰ ਅਸੀਂ ਅਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਜਾਵੇਦ ਅਖਤਰ ਜੀ ਨੇ ਕਿਹਾ ਕਿ ਮੇਰੇ ਨਾਂ ਦੇ ਦੋਨੇ ਅੱਖਰ ਜਾਵੇਦ ਤੇ ਅਖਤਰ ਦੋਨੇ ਇਹ ਉਰਦੂ ਦੇ ਲਫ਼ਜ਼ ਨਹੀਂ, ਇਹ ਫਾਰਸੀ ਭਾਸ਼ਾ ਦੇ ਲਫ਼ਜ਼ ਨੇ। ਤੇ ਫਾਰਸ ਇਹ ਸਾਡੇ ਭਾਰਤ ਦੇ ਵਿੱਚ ਹੀ ਹੈ ਵੀ ਕਿਸੇ ਨੂੰ ਨਾਂ ਦੇ ਨਾਲ ਉਹਦਾ ਧਰਮ ਦੇਖੀਏ ਅਸੀਂ। ਮੈਂ ਇਸਲਾਮਿਕ ਨਹੀਂ ਹਾਂ, ਉਹਨੇ ਇਹ ਕਿਹਾ। ਉਹਨਾਂ ਨੇ ਉਦਾਹਰਨ ਇੱਕ ਦਿੱਤੀ ਕਿ ਇੱਕ ਜਿਹੜਾ ਹੈਗਾ ਉਮਰ ਸ਼ਰੀਫ, ਜਿਹੜਾ ਕਿ ਮਿਸਰ ਦਾ ਬਹੁਤ ਵੱਡਾ ਐਕਟਰ ਹੈ, ਉਮਰ ਸ਼ਰੀਫ। ਹੁਣ ਤੁਸੀਂ ਸਾਰੇ ਕਹੋਗੇ ਉਮਰ ਸ਼ਰੀਫ ਕੋਈ ਮੁਸਲਮਾਨ ਹੋਣਾ ਨਹੀਂ, ਉਹ ਇੱਕ ਈਸਾਈ ਹੈ। ਈਸਾਈਆਂ ਦੇ ਨਾਂ ਵੀ ਇਹ ਹੋ ਸਕਦੇ ਹੈ, ਹੋਰਾਂ ਦੇ ਵੀ ਹੋ ਸਕਦੇ ਹੈ। ਸੋ ਨਾਂ ਦੇ ਨਾਲ ਕਿਸੇ ਬੰਦੇ ਦਾ ਧਰਮ ਜੋੜਨਾ ਇਹ ਬਿਲਕੁਲ ਹੀ ਗਲਤ ਹੈ। ਮੈਂ ਨਾਸਤਿਕ ਹਾਂ ਤੇ ਮੈਨੂੰ ਮੇਰੇ ਨਾਸਤਿਕ ਹੋਣ ਤੇ ਫਖਰ ਹੈ। ਮੈਂ ਅਜਿਹਾ ਮੁਸਲਮਾਨ ਨਹੀਂ ਹਾਂ ਜਿਹੜੇ ਮੈਨੂੰ ਸਮਝਦੇ ਹੈ। ਦੂਜਾ, ਅਸੀਂ ਇਹ ਆਪਣੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ, ਸ਼ਹੀਦ ਭਗਤ ਸਿੰਘ ਜੀ ਐਲਾਨੀਆ ਆਪਣੇ ਆਪ ਨੂੰ ਨਾਸਤਿਕ ਕਹਿੰਦੇ ਸੀ ਤੇ ਉਹਨਾਂ ਦਾ ਇਸ ਆਸਤਿਕਤਾ ਤੇ ਨਾਸਤਿਕਤਾ ਦੇ ਉੱਤੇ ਕਦੇ ਵੀ ਆਪਣੇ ਜਿਹੜੇ ਸਾਥੀ ਹੈ ਉਹਨਾਂ ਨਾਲ ਕਦੇ ਲੜਾਈ ਝਗੜਾ ਨਹੀਂ ਸੀ ਇਸ ਗੱਲ ਦੇ ਉੱਤੇ। ਉਹ ਉਹਨਾਂ ਨੇ ਮੰਨਿਆ ਹੋਇਆ ਸੀ ਵੀ ਇਹ ਆਸਤਿਕ ਨੇ, ਉਹ ਜੋ ਮਰਜ਼ੀ ਹੈ ਉਹ ਆਪਣਾ ਕਰਦੇ ਹੈ, ਉਹ ਆਪਣਾ ਕਰਦੇ ਹੈ। ਇਹਨੂੰ ਲੱਗਦਾ ਵੀ ਮੈਂ ਨਹੀਂ ਕਿਸੇ ਧਰਮ ਨੂੰ ਮੰਨਦਾ, ਮੈਂ ਨਾ ਮੰਨਾਂ। ਇਹ ਇਹ ਲੜਾਈ ਦਾ ਮੁੱਦਾ ਹੈ ਹੀ ਨਹੀਂਗਾ। ਇਹੀ ਤਾਂ ਖੂਬਸੂਰਤੀ ਹੈ। ਅਸੀਂ ਚਾਹੁੰਦੇ ਹਾਂ ਵੀ ਕੋਈ ਬੰਦਾ ਕਿਸੇ ਵੀ ਧਰਮ ਨੂੰ, ਕਿਸੇ ਵੀ ਪੱਧਤੀ ਨੂੰ ਮੰਨਦਾ ਹੈ ਉਹ ਮੰਨੇ, ਕੋਈ ਕਹਿੰਦਾ ਮੈਂ ਨਹੀਂ ਮੰਨਦਾ ਉਹ ਉਹ ਨਾ ਮੰਨੇ। ਇਹ ਇਹ ਜਿਹੜਾ ਅਧਿਕਾਰ ਹੈ ਇਹ ਲੈ ਇਹ ਇਹ ਜ਼ਿਆਦਾ ਵੱਡੀ ਲੜਾਈ ਸਾਡੇ ਭਾਰਤ ਦੇ ਵਿੱਚ ਇਸ ਗੱਲ ਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।